ਲੁਧਿਆਣਾ ਵਿੱਚ ਆਜ਼ਾਦੀ ਦਿਹਾੜੇ ਨੂੰ ਲੈ ਕੇ ਖਾਸ ਤਿਆਰੀਆਂ ਜਾਰੀ ਹਨ। ਅੱਜ ਲੁਧਿਆਣਾ ਦੇ ਪੀਓ ਗਰਾਊਂਡ ਵਿੱਚ Full Dress Rehearsal ਕੀਤੀ ਗਈ। ਇਸ ਮਹੱਤਵਪੂਰਨ ਸਮਾਗਮ ਵਿੱਚ Deputy Commissioner Ludhiana ਮੁੱਖ ਮਹਿਮਾਨ ਵਜੋਂ ਸ਼ਾਮਿਲ ਹੋਏ। ਤੁਹਾਨੂੰ ਦੱਸ ਦਈਏ, ਡਿਪਟੀ ਕਮਿਸ਼ਨਰ ਨੇ ਦੱਸਿਆ ਕਿ ਪੰਦਰਾਂ ਅਗਸਤ ਨੂੰ ਸਥਾਨਕ ਮੰਤਰੀ ਬਲਕਾਰ ਸਿੰਘ ਝੰਡਾ ਫਹਿਰਾਣਗੇ। ਇਸ ਦਿਨ ਸੁਰੱਖਿਆ ਦੇ ਪੱਖ ਤੋਂ ਪੂਰੀ ਤਿਆਰੀ ਕੀਤੀ ਜਾ ਰਹੀ ਹੈ। Full Dress Rehearsal ਵਿੱਚ ਪੁਲਿਸ ਦੇ ਸੀਨੀਅਰ ਅਧਿਕਾਰੀਆਂ ਦੇ ਨਾਲ-ਨਾਲ ਸਤਾਈ ਸਕੂਲਾਂ ਦੇ ਕਾਫੀ ਬੱਚਿਆਂ ਨੇ ਭਾਗ ਵੀ ਲਿੱਤਾ। ਸਕੂਲ ਦੇ ਬੱਚਿਆਂ ਨੇ ਵਿਸ਼ੇਸ਼ ਕਲਾਕਾਰੀ ਪ੍ਰਦਰਸ਼ਨ ਕੀਤਾ ਅਤੇ ਸਪੈਸ਼ਲ ਬੱਚਿਆਂ ਵੱਲੋਂ ਰਾਸ਼ਟਰੀ ਗਾਇਨ ਵੀ ਪੇਸ਼ ਕੀਤਾ ਗਿਆ। ਇਸ ਪੂਰੀ ਤਿਆਰੀ ਦੇ ਨਾਲ ਲੁਧਿਆਣਾ ਵਿੱਚ ਪੰਦਰਾਂ ਅਗਸਤ ਨੂੰ ਆਜ਼ਾਦੀ ਦਿਹਾੜੇ ਦੇ ਜਸ਼ਨ ਲਈ ਸਾਰੀਆਂ ਤਿਆਰੀਆਂ ਪੂਰੀਆਂ ਹਨ। ਅਸੀਂ ਆਸ਼ਾ ਕਰਦੇ ਹਾਂ ਕਿ ਇਸ ਦਿਨ ਦਾ ਤਿਉਹਾਰ ਭਰਪੂਰ ਖੁਸ਼ੀ ਅਤੇ ਉਤਸ਼ਾਹ ਨਾਲ ਮਨਾਇਆ ਜਾਵੇਗਾ।
ਤੁਸੀਂ ਦੇਖਿਆ ਹੈਗਾ ਹੈ, ਬੱਚਿਆਂ ਨੇ ਕਾਫੀ ਮਿਹਨਤ ਕੀਤੀ ਹੈ। ਪੰਦਰਾਂ ਸੌ ਤੋਂ ਵੱਧ ਬੱਚਾ ਇਸ ਵਾਰੀ ਪਾਰਟਿਸਿਪੇਟ ਕਰ ਰਹੇ ਹੈ ਤੇ ਉਹਨਾਂ ਦੀ ਬਹੁਤ ਮਿਹਨਤ ਲੱਗੀ ਹੈ। ਮੈਂ ਸਾਰਿਆਂ ਨੂੰ ਰਿਕੁਐਸਟ ਕਰਦੀ ਹਾਂ ਕਿ ਉਹਨਾਂ ਦੀ ਹੌਸਲਾ ਅਫਜ਼ਾਈ ਲਈ ਜ਼ਰੂਰ ਇਹ ਦੇਖਣ। ਅਹ ਤੇ ਸਾਡੇ ਜਿਹੜੇ ਚੀਫ ਗੈਸਟ ਨੇ, ਸਾਡੇ ਲੋਕਲ ਗਵਰਨਮੈਂਟ ਮਿਨਿਸਟਰ ਬਲਕਾਰ ਸਿੰਘ ਜੀ ਇੱਥੇ ਆਪਣੀ ਆਮਦ ਕਰ ਰਹੇ ਹੈਗੇ ਹੈ ਐਂਡ ਮੈਂ ਸਾਰਿਆਂ ਨੂੰ ਹੀ ਤੁਹਾਡੇ ਮਾਧਿਅਮ ਰਾਹੀਂ ਹੈਪੀ Independence Day ਕਹਿਣਾ ਚਾਹੁੰਦੀ ਹਾਂ। ਤੇ ਇਸ ਵਾਰੀ ਸਪੈਸ਼ਲੀ ਅਸੀਂ ਜਿਹੜੇ ਸਾਡੇ ਸਪੈਸ਼ਲ ਚਿਲਡਰਨ ਹੈ, ਉਹਨਾਂ ਨੂੰ ਇਸ ਪ੍ਰੋਗਰਾਮ 'ਚ ਅ, ਅ, ਉਹਨਾਂ ਦੀ ਹੁਨਰ ਨੂੰ ਅੱਗੇ ਲਿਆਉਣ ਲਈ ਤੁਹਾਡੇ ਸਾਹਮਣੇ ਉਹਨਾਂ ਨੂੰ ਕੀਤਾ ਹੈਗਾ ਹੈ ਤੇ ਉਹ ਬਹੁਤ ਹੀ ਸੋਹਣੀ ਆਪਣੀ ਪਰਫਾਰਮੈਂਸ ਕਰ ਰਹੇ ਹੈਗੇ ਹੈ। ਜੇ ਅਸੀਂ ਸਿਕਿਉਰਿਟੀ ਪੁਆਇੰਟ ਆਫ View ਤੋਂ ਦੇਖੀਏ ਤਾਂ ਫਿਰ ਸਿਕਿਉਰਿਟੀ ਪੁਆਇੰਟ ਆਫ View ਤਾਂ ਅ, ਪੂਰੇ ਸ਼ਹਿਰ ਦੇ ਵਿੱਚ ਅ, ਜਿਹੜੀ ਹੈ ਸਿਕਿਉਰਿਟੀ ਪੱਖੋਂ ਸਾਰੇ ਇੰਤਜ਼ਾਮ ਕੀਤੇ ਗਏ ਹੈਗੇ ਹੈ ਐਂਡ ਸਾਰੀ ਤਿਆਰੀਆਂ ਮੁਕੰਮਲ ਹੋ ਚੁੱਕੀਆਂ ਹਨ। ਦੱਸਿਆ ਸੀਗਾ ਕਿ ਸਾਡੇ ਲੋਕਲ ਗਵਰਨਮੈਂਟ ਮਿਨਿਸਟਰ ਬਲਕਾਰ ਸਿੰਘ ਜੀ ਇੱਥੇ ਆਪਣੀ ਆਮਦ ਕਰਨਗੇ ਤੇ ਉਹ ਝੰਡਾ ਲਹਿਰਾ ਰਹੇ ਹੈਗੇ ਹੈ। ਤੇ ਅ, ਇਸ ਤੋਂ ਇਲਾਵਾ ਜਿਹੜੀ ਸਾਡੀ ਪੇਸ਼ਕਸ਼ ਹੈਗੀ ਹੈ ਬੱਚਿਆਂ ਦੀ, ਉਹ ਹੋਊਗੀ ਤੇ ਸਪੈਸ਼ਲ ਚਿਲਡਰਨ ਸਪੈਸ਼ਲੀ ਅਸੀਂ ਉਹਨਾਂ ਦੇ ਹੁਨਰ ਨੂੰ ਅੱਗੇ ਵਧਾਉਣ ਲਈ ਅ, ਉਹ ਅੱਜ ਅ, ਉਹ ਉਸ ਦਿਨ ਮੌਕੇ ਤੇ ਪਾਰਟਿਸਿਪੇਟ ਕਰ ਰਹੇ। ਅੱਜ ਉਹਨਾਂ ਦੀ ਤੁਸੀਂ ਪੇਸ਼ਕਾਰੀ ਦੇਖੀ ਵੀ ਹੋਣੀ ਹੈ। ਅ, ਤੇ ਸਿਕਿਉਰਿਟੀ ਪੁਆਇੰਟ ਆਫ View ਜਿੱਦਾਂ ਮੈਂ ਦੱਸਿਆ ਸੀਗਾ, ਸਾਰਾ ਕੁਝ ਮੁਕੰਮਲ ਹੋ ਚੁੱਕਿਆ ਹੈ। ਸਾਡੇ ਦੋ ਪੁਲਿਸ ਕਰਮੀ ਹੈਗੇ ਹੈ ਜਿਨ੍ਹਾਂ ਨੂੰ ਸਨਮਾਨਿਤ ਕੀਤਾ ਜਾ ਰਿਹਾ ਹੈਗਾ ਹੈ ਤੇ ਉਹਨਾਂ ਨੂੰ ਪੁਲਿਸ ਮੈਡਲ ਨਾਲ ਸਨਮਾਨਿਤ ਕੀਤਾ ਜਾ ਰਿਹਾ ਹੈਗਾ ਹੈ। ਤੇ ਬਾਕੀ ਜਿਹੜੀ ਸਟੇਟ ਅਵਾਰਡੀਜ਼ ਦੀ ਲਿਸਟ ਹੈ, ਉਹ ਵੀ ਅੱਜ ਰਾਤ ਤੱਕ ਐਕਸਪੈਕਟਡ ਹੈਗੀ ਹੈ, ਤਾਂ ਉਹਦੇ ਵਿੱਚ ਵੀ ਅਸੀਂ ਹੋਪ ਕਰਦੇ ਹਾਂ ਕਿ ਲੁਧਿਆਣਾ ਦੇ ਜ਼ਿਲ੍ਹਾ ਨਿਵਾਸੀ ਉੱਥੇ ਵੀ ਆਪਣੀ ਅ, ਉਹਨਾਂ ਦੀ ਵੀ ਕੋਈ ਚੋਣ ਹੋਵੇ। ਅਸੀਂ ਦੇਖਦੇ ਹਾਂ ਜੀ। Thank you.
ਪੰਦਰਾਂ ਅਗਸਤ ਨੂੰ ਧਿਆਨ 'ਚ ਰੱਖਦੇ ਹੋਏ ਸਾਡੇ ਜਿਹੜੇ ਸਿਕਿਉਰਿਟੀ ਪ੍ਰੋਗਰਾਮਸ ਹੈ, ਇਹ ਆਲਰੇਡੀ ਜਿਹੜਾ ਅਸੀਂ ਬਣਾ ਕੇ ਉਹਨੂੰ ਜਾਰੀ ਕੀਤਾ ਹੁੰਦਾ, ਤਾਂ ਉਹਦੇ ਵਿੱਚ ਅਸੀਂ ਸਫੀਸ਼ੀਐਂਟ ਫੋਰਸ, ਜਿਸ ਤਰ੍ਹਾਂ ਦੀ ਸਾਨੂੰ ਰਿਕੁਆਇਰਮੈਂਟ ਹੁੰਦੀ ਹੈ, ਜਿੱਥੇ ਪਲੇਸ ਆਫ ਫੰਕਸ਼ਨ ਹੁੰਦਾ, ਕੋਈ ਨਾਕੇ ਹੁੰਦੇ ਆ, ਕੋਈ ਪੈਟਰੋਲਿੰਗ ਹੁੰਦੀ ਆ, ਉਹ ਅਸੀਂ ਸਫੀਸ਼ੀਐਂਟ ਜਿਹੜੀ ਫੋਰਸ ਆ ਡਿਪਲੋਏ ਕੀਤੀ ਹੈ ਤੇ ਹਰ ਤਰ੍ਹਾਂ ਨਾਲ ਲਾਅ ਐਂਡ ਆਰਡਰ ਠੀਕ ਰੱਖਿਆ ਜਾਏਗਾ। ਕਿਸੇ ਵੀ ਸ਼ਰਾਰਤੀ ਅਨਸਰ ਨੂੰ ਕੋਈ ਵੀ ਕਿਸ ਤਰ੍ਹਾਂ ਦੀ ਕੋਈ ਸ਼ਰਾਰਤ ਨਹੀਂ ਕਰਨ ਦਿੱਤੀ ਜਾਊਗੀ ਤੇ ਸਾਡੀ ਫੋਰਸ ਦੀ ਜਿਹੜੀ ਮੂਵਮੈਂਟ ਚੌਵੀ ਸੱਤ ਜਿਹੜੀ ਹੈ ਉਹ ਫੀਲਡ 'ਚ ਰਹੇਗੀ। ਦੇਖੋ, ਜਿਹੜੇ ਇਹ ਦਿਹਾੜੇ ਹੁੰਦੇ ਆ, ਇਹਨਾਂ ਤੇ ਐਕਸਟਰਾ ਆਰਡੀਨਰੀ ਪ੍ਰੀਕਾਸ਼ਨਸ ਲਏ ਜਾਂਦੇ ਆ, ਤਾਂ ਹਰ ਤਰ੍ਹਾਂ ਨੂੰ ਪ੍ਰੀਵੈਂਟ ਕਰਨ ਲਈ ਫੋਰਸ ਬਾਹਰ ਹੁੰਦੀ ਹੈ ਔਰ ਮੈਕਸਿਮਮ ਫੋਰਸ ਜਿਹੜੀ ਹੈ ਉਹਨੂੰ ਫੀਲਡ 'ਚ ਜਿਹੜਾ ਮੂਵ ਕੀਤਾ ਜਾਂਦਾ। ਤੇ ਉਹ ਜਿਹੜੇ ਹਰ ਸਾਲ ਦੀ ਤਰ੍ਹਾਂ ਸਾਡੇ ਬੈਸਟ ਜਿਹੜੇ ਸਿਕਿਉਰਿਟੀ ਅਰੇਂਜਮੈਂਟਸ ਆ, ਉਹ ਅਸੀਂ ਕੀਤੇ ਹੋਏ ਆ ਤਾਂ ਕਿਸੇ ਤਰ੍ਹਾਂ ਦੀ ਕੋਈ ਐਸੀ ਜਿਹੜੀ ਸਮੇਂ ਮੁਤਾਬਿਕ ਹੈ, ਜਿੰਨੀ ਸਫੀਸ਼ੀਐਂਟ ਫੋਰਸ ਜਾਂ ਨਾਕਿਆਂ ਦੀਆਂ ਜਾਂ ਸਿਟੀ ਸੀਲਿੰਗ ਪੁਆਇੰਟਸ ਆ, ਉਹਨਾਂ ਦੇ ਵਿੱਚ ਜਿਹੜੇ ਸਾਡੇ ਪੁਆਇੰਟਸ ਬਣੇ ਆ, ਉਹਨਾਂ ਤੇ ਡਿਪਲੋਏ ਕੀਤੀ। ਦੇਖੋ, ਇਹ ਸਾਡੇ ਮਤਲਬ ਪੈਨ ਪੰਜਾਬ 'ਚ ਵੀ ਸਾਡੇ ਮਾਨਯੋਗ ਡੀਜੀ ਸਾਹਿਬ ਲਾਅ ਐਂਡ ਆਰਡਰ ਵੱਲੋਂ ਵੀ ਸਮੇਂ-ਸਮੇਂ ਸਿਰ ਜਿਹੜੇ ਸਾਨੂੰ ਹੁਕਮ ਆਉਂਦੇ ਰਹਿੰਦੇ, ਔਰ ਅਸੀਂ ਆਪਣੇ ਵੱਲੋਂ ਵੀ ਡਰੱਗ ਦੇ ਖਿਲਾਫ ਜਿਹੜੀ ਇੱਕ ਮੁਹਿੰਮ ਜਿਹੜੀ ਪੈਨ ਪੰਜਾਬ ਦੇ ਵਿੱਚ ਚੱਲੀ ਹੈ, ਉਹਦੇ ਵਿੱਚ ਵੀ ਜਿਹੜੇ ਕਾਸੋ ਆਪਰੇਸ਼ਨ ਜਿਹੜੇ ਟਾਈਮ ਟੂ ਟਾਈਮ ਕੀਤੇ ਜਾ ਰਹੇ ਹੈ ਔਰ ਕਾਫੀ ਸਾਰੇ ਕੀਤੇ ਆ, ਔਰ ਅੱਗੇ ਵੀ ਜੋ ਪਲਾਨ ਦੇ ਮੁਤਾਬਿਕ ਕੀਤੇ ਜਾਣਗੇ, ਔਰ ਜਿੰਨੇ ਵੱਧ ਤੋਂ ਵੱਧ ਡਰੱਗ ਸਮਗਲਰ ਹੈ ਜਿਹੜੇ ਐਨਡੀਪੀਐਸ ਨਾਲ, ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਊਗੀ। ਤੇ ਹੁਣ ਅਸੀਂ ਰੀਸੈਂਟਲੀ ਜਿਹੜਾ ਇਸ ਮੁਹਿੰਮ ਦੇ ਤਹਿਤ ਡਰੱਗਸ ਔਰ ਗੈਂਗਸਟਰ ਦੇ ਖਿਲਾਫ ਜਿਹੜੀ ਇਹ ਮੁਹਿੰਮ ਦੇ ਵਿੱਚ ਜਿਹੜਾ ਐਨਡੀਪੀਐਸ ਦੇ ਜਿਹੜੇ ਸਮਗਲਰ ਆ, ਉਹਨਾਂ ਦੀਆਂ ਜਿਹੜੀਆਂ ਪ੍ਰਾਪਰਟੀਆਂ ਉਹ ਅਸੀਂ ਅਟੈਚ ਕਰਾਈਆਂ, ਤੇ ਉਹਦੇ ਵਿੱਚ ਅੱਗੇ ਜਿਹੜੀ ਉਹਨਾਂ ਦੀ ਪ੍ਰਾਪਰਟੀ ਹੈ, ਅਸੀਂ ਕੰਪੀਟੈਂਟ ਅਥਾਰਟੀ ਦਿੱਲੀ ਤੋਂ ਜਿਹੜਾ ਇਹ ਲੌਜੀਕਲ ਐਂਡ ਤੱਕ ਪਹੁੰਚ ਕੇ ਜਿਹੜੀ ਇਹ ਫੋਰਫੀਚਰ ਕਰਾਈ ਜਾਊ। ਉਹ ਐਨਡੀਪੀਐਸ ਦੇ ਵਿੱਚ ਇਹ ਹਰ ਅਦਾਰੇ ਦਾ ਇੱਕ ਆਪਣਾ ਰੋਲ ਅਦਾ ਕਰਿਆ ਹੁੰਦਾ, ਜਿਵੇਂ ਕਿ ਪੁਲਿਸ ਦਾ ਐਨਫੋਰਸਮੈਂਟ ਏਜੰਸੀ ਹੈ, ਸਾਡਾ ਹੈ ਉਹਨਾਂ ਨੂੰ ਫੜਨਾ, ਰਿਕਵਰੀ ਕਰਨੀ, ਪਰਚਾ ਦੇਣਾ, ਜੁਡੀਸ਼ੀਅਲ ਭੇਜਣਾ। ਉਹ ਤੋਂ ਬਾਅਦ ਜੇਲ੍ਹ ਦਾ ਆਪਣਾ ਇੱਕ ਰੋਲ ਅਦਾ ਕੀਤਾ ਜਾਂਦਾ ਵੀ ਉੱਥੇ ਉਹਨਾਂ ਨੂੰ ਰੱਖਣਾ, ਉਹ ਜੋ ਇੱਕ ਕਾਇਦੇ ਕਾਨੂੰਨ ਮੁਤਾਬਕ। ਉਹ ਤੋਂ ਬਾਅਦ ਪ੍ਰਕਿਰਿਆ ਜਿਹੜੀ ਹੈ ਕੋਰਟ ਦੀ ਸ਼ੁਰੂ ਹੁੰਦੀ ਹੈ, ਜਿਹੜੀ ਕੋਰਟ ਦੇ ਵਿੱਚ ਵੀ ਉਹਨਾਂ ਦੀ ਜੋ ਟ੍ਰਾਇਲ ਚੱਲਦਾ, ਟ੍ਰਾਇਲ ਤੋਂ ਬਾਅਦ ਉਹਨਾਂ ਨੂੰ ਜੋ ਸੈਂਟੈਂਸ ਹੋਣੀ ਹੁੰਦੀ ਹੈ ਉਹ ਕੀਤੀ ਜਾਂਦੀ ਹੈ। ਬਟ ਜਿਹੜਾ ਐਨਡੀਪੀਐਸ ਦੇ ਵਿੱਚ ਜਿਹੜਾ ਓਵਰਆਲ ਹਰ ਬੰਦੇ ਦਾ ਜਿਹੜਾ ਆਪਣਾ ਇੱਕ ਬੜਾ ਬਾਖੂਬੀ ਰੋਲ ਅਦਾ ਕੀਤਾ ਜਾ ਰਿਹਾ, ਔਰ ਸਮਗਲਰਾਂ ਦੇ ਖਿਲਾਫ ਸਟੇਟ ਤੋਂ ਉੱਤੋਂ ਲੈ ਕੇ ਥੱਲੇ ਤੱਕ ਸਾਰੇ ਜਿਹੜੇ ਸਖਤੀ ਵਰਤੀ ਜਾ ਰਹੀ ਹੈ, ਔਰ ਇਹਨਾਂ ਨੂੰ ਮੇਰੇ ਹਿਸਾਬ ਨਾਲ ਕਿਸੇ, ਕਿਉਂਕਿ ਸੁਸਾਇਟੀ ਵੀ ਇਹ ਜਿਹੇ ਲੋਕਾਂ ਦਾ ਸਾਥ ਨਹੀਂ ਦਿੰਦੀ। ਸਾਡੇ ਬੱਚੇ ਜਾਂ ਸਾਡਾ ਆਉਣ ਵਾਲਾ ਫਿਊਚਰ ਜਿਹੜਾ ਉਹ ਇਹ ਸਮਾਜ 'ਚ ਤਾਂ ਹੀ ਰਹੇਗਾ ਜੇ ਇਹ ਮਾੜੇ ਅਨਸਰ ਬਿਹਾਈਂਡ ਦੀ ਬਾਰ ਹੋਣਗੇ ਤੇ ਇਹਨਾਂ ਨੂੰ ਸਜ਼ਾ ਮਿਲੇਗੀ। ਤਾਂ ਇਹ ਸਾਰੇ ਅੱਛਾ ਰੋਲ ਅਦਾ ਕਰ ਰਹੇ ਔਰ ਇਹਦੇ ਵਿੱਚ ਕਾਫੀ ਜਿਹੜੀ ਹੈ ਕਨਵਿਕਸ਼ਨ ਹੋ ਰਹੀ ਹੈ, ਜਿਹੜਾ ਕਮਰਸ਼ੀਅਲ ਕੁਆਂਟੀਟੀ ਦੇ ਵਿੱਚ ਬਹੁਤ ਸਾਰੀਆਂ ਜਿਹੜੀਆਂ ਕੇਸਾਂ 'ਚ ਤੁਸੀਂ ਅਖਬਾਰਾਂ 'ਚ ਵੀ, ਪ੍ਰਿੰਟ ਮੀਡੀਆ 'ਚ ਪੜ੍ਹਦੇ ਹੋਵੋਗੇ, ਤੇ ਬਹੁਤ ਸਖਤ ਸਜ਼ਾ ਹੁੰਦੀ ਹੈ। ਅਸੀਂ ਤਕਰੀਬਨ ਬੱਤੀ ਕੇਸ ਆ ਸਾਡੇ ਜਿਹੜੇ ਅਸੀਂ ਭੇਜੇ ਆ ਜਿਹੜੇ ਕੰਪੀਟੈਂਟ ਅਥਾਰਟੀ ਨੂੰ, ਔਰ ਕਮ ਸੇ ਕਮ ਸਾਡੇ ਬਾਰਾਂ ਤੋਂ ਚੌਦਾਂ ਕੇਸ ਜਿਹੜੇ ਆ ਜਿਨ੍ਹਾਂ ਦੇ ਆਲਰੇਡੀ ਰੀਸੈਂਟਲੀ ਆਰਡਰ ਆਏ ਆ, ਜਿਨ੍ਹਾਂ ਵਿੱਚ ਉਹਨਾਂ ਦੀ ਪ੍ਰਾਪਰਟੀ ਫਰੀਜ਼ ਹੋ ਗਿਆ, ਰੈਵਨਿਊ ਰਿਕਾਰਡ ਦੇ ਵਿੱਚ ਜਿਹੜਾ ਅੰਦਰਾਜ਼ ਹੋਣ ਨਾਲ ਜਿਹੜੀ ਉਹ ਪ੍ਰਾਪਰਟੀ ਨਾ ਸੇਲ ਹੋ ਸਕਦੀ, ਉਹ ਸਾਰੀਆਂ ਰੈਸਟ੍ਰਿਕਸ਼ਨਸ ਲੱਗ ਚੁੱਕੀਆਂ। ਬਟ ਜਿਹੜੀ ਫੋਰਫੀਚਰ ਵਾਲੀ ਹੈ ਉਹ ਹਜੇ ਪ੍ਰਕਿਰਿਆ ਚੱਲ ਰਹੀ ਹੈ, ਉਹ ਵੀ ਅਸੀਂ ਜਲਦ ਇਹਨੂੰ ਪੂਰਾ ਕਰਾ ਦਾਂਗੇ।
ਬਾਕੀ ਹੋਰ ਜਾਣਕਾਰੀ ਲਈ ਬਣੇ ਰਹੋ Khabari Lal TV ਦੇ ਨਾਲ। ਧੰਨਵਾਦ।